ਇਸ ਵਕਤ ਅਸੀਂ ਮੌਜੂਦ ਹਾਂ ਬਿਆਸ ਦਰਿਆ ਦੇ ਉੱਪਰ, ਜ਼ਿਲ੍ਹਾ ਕਪੂਰਥਲਾ, ਤੇ ਇਹ ਪਿੰਡ ਹੈ ਮੁਹੰਮਦਾਬਾਦ। ਇਹ ਉਹ ਬੰਨ੍ਹ ਹੈ ਜਿਹੜਾ ਬਿਆਸ ਦਰਿਆ ਤੋਂ ਟੁੱਟਿਆ ਸੀ, ਜਦੋਂ ਕਪੂਰਥਲਾ ਜ਼ਿਲ੍ਹਾ ਸੁਲਤਾਨਪੁਰ ਲੋਧੀ ਸਾਰੇ ਲਗਭਗ 16 ਪਿੰਡ ਪਿਛਲੇ ਸਾਲ ਹੜ੍ਹਾਂ ਦੀ ਮਾਰ ਚ ਆਏ ਸੀ। ਇਹ ਉਹ ਬੰਨ੍ਹ ਆ, ਇਹ ਬੰਨ੍ਹ ਬੰਨ੍ਹ ਦਿੱਤਾ ਗਿਆ ਸੀ, ਪਰ ਇਹ ਬੰਨ੍ਹ ਪੂਰਾ ਮਜ਼ਬੂਤ ਨਹੀਂ ਬਣਿਆ। Khalsa Aid ਵੱਲੋਂ ਇੱਥੇ ਸੇਵਾ ਲਈ ਗਈ ਆ। ਲਗਭਗ 16 ਤੋਂ 17 ਕਿਲੋਮੀਟਰ ਲੰਬਾ ਜਿਹੜਾ ਇਹ ਬੰਨ੍ਹ ਆ, ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੀ ਇਸ ਸਾਈਡ ਜਿਹੜੀਆਂ ਵੱਡੀਆਂ ਪੋਕਲੈਨ ਮਸ਼ੀਨਾਂ, ਉਹਦੇ ਨਾਲ ਮਿੱਟੀ ਖੇਤਾਂ ਦੇ ਵਿੱਚੋਂ ਪੁੱਟ ਕੇ ਇੱਥੇ ਬੰਨ੍ਹ ਨੂੰ ਪੱਕਾ ਕੀਤਾ ਜਾ ਰਿਹਾ। Khalsa Aid ਨੇ ਇਹ ਸੇਵਾ ਪਿਛਲੇ ਮਹੀਨੇ ਤੋਂ ਸ਼ੁਰੂ ਕੀਤੀ ਹੋਈ ਹੈ ਇੱਥੇ, ਤੇ ਪੋਕਲੈਨ ਦੇ ਨਾਲ ਖੇਤਾਂ ਦੇ ਵਿੱਚੋਂ ਮਿੱਟੀ ਪੁੱਟ ਕੇ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਕਿਉਂਕਿ ਜਿਹੜੇ ਆਉਣ ਵਾਲੇ ਦਿਨ ਨੇ ਉਹ ਬਰਸਾਤਾਂ ਦੇ ਨੇ, ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਜਿਵੇਂ ਪਿਛਲੇ ਸਾਲ punjab ਨੇ ਇਹ ਦਰਦ ਸਹਿਆ ਹੜ੍ਹਾਂ ਦਾ ਜਾਂ ਮਾਰ ਸਹੀ ਹੈ, ਤੇ ਹੁਣ ਕਦੇ ਵੀ ਪੰਜਾਬੀਆਂ ਨੂੰ ਕਦੇ ਹੜ੍ਹਾਂ ਦੀ ਮਾਰ ਨਾ ਪਵੇ, ਇਸ ਲਈ Khalsa Aid ਸੰਗਤ ਦੇ ਸਹਿਯੋਗ ਦੇ ਨਾਲ ਇਹ ਵੱਡਾ ਉਪਰਾਲਾ ਕਰ ਰਿਹਾ।